ਅੱਜ ਤੁਹਾਨੂੰ ਇੱਕ ਗਾਇਕ ਨਾਲ ਮਿਲਾਉਣ ਜਾ ਰਹੇ ਹਾਂ ਜੋ ਛਿਆਨਵੇਂ ਦੇ ਦੌਰ ਦੇ ਵਿੱਚ ਬੜਾ ਮਕਬੂਲ ਸੀ। ਉਹਦਾ ਨਾਂ ਹੈ ਕੁਲਜੀਤ ਮਣੀ। ਗੁਮਨਾਮੀ ਦੇ ਹਨੇਰੇ ਵਿੱਚ ਗਵਾਚਿਆ ਇੱਕ ਗਾਇਕ ਜਿਸ ਦੀ ਆਵਾਜ਼ ਬੜੀ ਵਧੀਆ ਸੀ, ਜਿਸ ਦੀਆਂ ਅੱਠ ਦਸ ਕੈਸਟਾਂ ਵੀ ਆਈਆਂ ਔਰ ਨਾਲ ਕਈ ਕੰਬਾਈਨ ਕੈਸਟਾਂ ਵੀ ਆਈਆਂ, ਤੇ ਫਿਰ ਉਹ ਇਸ ਗਾਇਕੀ ਦੇ ਦੌਰ ਦੇ ਵਿੱਚ ਇੱਕ ਗਵਾਚ ਗਿਆ ਤੇ ਅੱਜ ਉਹ ਸਾਨੂੰ ਮਿਲਿਆ ਹੈ ਤੇ ਅੱਜ ਅਸੀਂ ਉਹਦੇ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਤੇ ਉਹਦੀ ਆਵਾਜ਼ ਵੀ ਤੁਹਾਨੂੰ ਸੁਣਾਵਾਂਗੇ। ਹਜੇ ਵੀ ਉਹਦੀ ਆਵਾਜ਼ ਬੜੀ ਬੁਲੰਦ ਹੈ। ਆਓ ਤੁਹਾਨੂੰ ਮਿਲਾਉਂਦੇ ਹਾਂ ਉਸ ਦੌਰ ਦੇ ਗਾਇਕ ਨੂੰ, ਕੁਲਜੀਤ ਮਣੀ ਨੂੰ।
ਉਹ ਬੰਨ ਬੰਨ ਟੋਲੀਆਂ ਨੇ ਮੇਲੇ ਵਿੱਚ ਆਉਂਦੇ, ਉੱਚੀ ਹੇਕਾਂ ਲਾ ਕੇ ਨਾਲੇ ਬੋਲੀਆਂ ਨੇ ਪਾਉਂਦੇ, ਉੱਚੀ ਹੇਕਾਂ ਲਾ ਕੇ ਨਾਲੇ ਬੋਲੀਆਂ ਨੇ ਪਾਉਂਦੇ। ਸਾਰੇ ਆਉਂਦੇ ਨੇ ਮੇਲੇ 'ਚ ਇਕੱਠੇ ਹੋ ਕੇ, ਸਾਰੇ ਆਉਂਦੇ ਨੇ ਮੇਲੇ 'ਚ ਇਕੱਠੇ ਹੋ ਕੇ, ਪਾਉਂਦੇ ਭੰਗੜਾ ਪੰਜਾਬੀ, ਜਦੋਂ ਨੱਚਦੇ ਪੱਬਾਂ ਦੇ ਭਾਰ ਹੋ ਕੇ, ਪਾਉਂਦੇ ਭੰਗੜਾ ਪੰਜਾਬੀ।
ਸਤਿ ਸ਼੍ਰੀ ਅਕਾਲ ਦੋਸਤੋ। ਕਈ ਵਾਰੀ ਸਮਾਂ ਬੜਾ ਪਿੱਛੇ ਨੂੰ ਲੈ ਜਾਂਦਾ ਬੰਦੇ ਨੂੰ ਤੇ ਕਿਸੇ ਟਾਈਮ ਬੰਦੇ ਦੀ ਚੜ੍ਹਾਈ ਪੂਰੀ ਹੁੰਦੀ ਹੈ। ਤੇ ਅੱਜ ਜਿਹੜੇ ਸ਼ਖਸ ਨੂੰ ਮੈਂ ਮਿਲਾਉਣ ਜਾ ਰਿਹਾ ਉਹ ਬਹੁਤ ਵਧੀਆ ਗਾਇਕ ਰਹੇ ਨੇ ਤੇ ਹੁਣ ਵੀ ਨੇ, ਪਰ ਕਈ ਵਾਰੀ ਸਮੇਂ ਦੇ ਗੇੜ ਨੇ ਪੁੱਠਾ ਗੇੜ ਚੱਲ ਜਾਂਦਾ ਆ। ਤੇ ਜਦੋਂ ਰਣਜੀਤ ਮਣੀ ਗਾਇਕੀ ਦੇ ਦੌਰ 'ਚ ਆਇਆ ਤੇ ਉਸ ਟਾਈਮ ਕੁਲਜੀਤ ਮਣੀ ਵੀ ਆਇਆ। ਕੁਲਜੀਤ ਮਣੀ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ? ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਕਦੋਂ ਗਾਉਣਾ ਸ਼ੁਰੂ ਕੀਤਾ?
ਮੈਂ ਜੀ ਛਿਆਨਵੇਂ 'ਚ ਮੇਰੀ ਪਹਿਲੀ ਕੈਸਟ ਆਈ ਸੀ ਪੈਰੀਟਾਊਨ ਕੰਪਨੀ 'ਚ।
ਜੀ ਜੀ ਜੀ, ਪੈਰੀਟੋਨ ਦੀ।
ਹਾਂਜੀ
ਹੂੰ। ਤੇ ਉਦੋਂ ਕੁਲ ਰਣਜੀਤ ਮਣੀ ਨੇ ਵੀ ਗਾਉਣਾ ਸ਼ੁਰੂ ਕੀਤਾ ਹੋਇਆ ਸੀਗਾ?
ਹਾਂਜੀ ਹਾਂਜੀ, ਉਹਨਾਂ ਦੀ ਪਹਿਲਾਂ ਆਈ ਸੀਗੀ ਵਿਆਹ ਦਾ ਕਾਰਡ।
ਠੀਕ ਹੈ। ਉਸ ਤੋਂ ਬਾਅਦ ਤੁਹਾਡੀ ਗਏ।
ਉਸ ਤੋਂ ਬਾਅਦ ਮੇਰੀ ਆਈ ਹੈ ਜੀ
ਠੀਕ, ਕਿਹੜੀ ਕੈਸਟ ਆਈ ਸੀਗੀ?
ਕਾਲਜ ਦੇ ਦਿਨ ਜੀ।
ਹੂੰ ਹੂੰ। ਤੇ ਤੁਹਾਡੀਆਂ ਕਿੱਡੀਆਂ ਕੈਸਟਾਂ ਆ ਚੁੱਕੀਆਂ ਨੇ?
ਮੇਰੀਆਂ ਤਕਰੀਬਨ ਦਸ ਕੁ ਆ ਗਈਆਂ।
ਜੀ ਜੀ।
ਹਾਂਜੀ
ਤੇ ਫਿਰ ਇਹ ਜਦੋਂ ਚੜ੍ਹਾਈ ਦਾ ਦੌਰ ਸੀਗਾ ਤੇ ਉਹ ਤੋਂ ਬਾਅਦ ਜਿਹੜਾ ਉਤਰਾਈ ਦਾ ਦੌਰ ਹੋਇਆ, ਜਦੋਂ ਤੁਸੀਂ ਇਸ ਕੈਰੀਅਰ ਦੇ ਉੱਤੋਂ ਥੱਲੇ ਡਾਊਨ ਆਇਆ, ਉਹ ਕੀ ਕੀ ਸਬੱਬ ਬਣਿਆ ਕਿ ਤੁਸੀਂ ਇਸ ਤੋਂ ਅਲੋਪ ਹੋ ਗਏ?
ਹਾਂਜੀ। ਪਹਿਲਾਂ ਤੋਂ ਸ਼ੁਰੂ ਤੋਂ ਮੈਂ ਜਦੋਂ ਫਾਈ ਆਪਣੇ ਕੰਪਨੀ ਸੀਗੀ ਸੁਰਤਾਲ, ਸਾਡੇ ਵੱਡੇ ਭਾਜੀ ਸੀਗੇ ਜੌਲਾਂ ਵਾਲੇ
ਹੂੰ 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 ਹੂੰ
ਭੁਪਿੰਦਰ ਸਿੱਧੂ, ਅਤੇ ਉਹਨਾਂ ਦੇ ਨਾਲ ਮੈਂ ਉਹਨਾਂ ਦੀ ਕੰਪਨੀ 'ਚ ਚਲੇ ਗਿਆ ਸੀਗਾ।
ਹੂੰ ਜੀ।
ਉਸ ਤੋਂ ਜਦ ਮੈਂ ਉਹਨਾਂ ਨਾਲ ਉੱਥੇ ਰਿਹਾ, ਉਹ ਮੈਨੂੰ ਲੈ ਗਏ, ਕਹਿੰਦੇ ਵੀ ਵੀ ਤੂੰ ਚੱਲ ਮੇਰੇ ਕੋਲ ਕੰਪਨੀ 'ਚ, ਵੀ ਤੇਰੀਆਂ ਮੈਂ ਕੈਸਟ ਕਰੂੰਗਾ।
ਹੂੰ ਹੂੰ
ਕੋ ਮੈਂ ਤਾਂ ਘਰੋਂ ਨਿਕਲਿਆ ਹੋਇਆ ਸੀ, ਗਰੀਬ ਬੰਦਾ ਸੀ ਜੀ, ਨਾ ਕੋਈ ਮੇਰੇ ਕੋਲ ਕੋਈ ਸਾਧਨ ਸੀਗਾ।
ਹੂੰ ਹੂੰ
ਮੈਂ ਇੱਥੇ ਕਲਾਕਾਰਾਂ ਕੋਲ ਹੀ ਰਹਿੰਦਾ ਸੀਗਾ ਅਤੇ ਸੁਮਨ ਦੱਤਾ ਜੀ ਕੋਲ ਵੀ ਮੈਂ ਇੱਕ ਸਾਲ ਰਿਹਾ।
ਹੂੰ ਹੂੰ
ਅਤੇ ਸਾਡੇ ਮੇਰੇ ਗੁਰੂ ਜੀ ਕੁਲਦੀਪ ਪਾਰਸ, ਉਹਨਾਂ ਕੋਲ ਵੀ ਮੈਂ ਸਿੱਖਿਆ, ਉਹਨਾਂ ਕੋਲ ਵੀ ਮੈਂ ਕਾਫੀ ਚਿਰ ਰਿਹਾ।
ਜੀ। ਜੀ। ਹੂੰ ਹੂੰ।
ਉਸ ਤੋਂ ਬਾਅਦ ਫਿਰ ਮੈਨੂੰ ਉਹ ਸੁਮਨ ਦੱਤਾ ਜੀ ਕੋਲੋਂ ਲੈ ਗਏ।
ਹੂੰ।
ਫਿਰ ਉੱਥੇ ਮੈਂ ਸਾਲ ਕੁ ਰਿਹਾ ਜੀ ਉਹਨਾਂ ਕੋਲ।
ਹੂੰ।
ਉਸ ਤੋਂ ਬਾਅਦ ਫਿਰ ਉਹਨਾਂ ਦਾ ਪਹਿਲਾਂ ਚੱਲਦਾ ਸੀ ਮਾਸਟਰ ਸਲੀਮ ਦਾ, ਕੈਸਟ ਕੱਢੀ ਸੀ ਉਹਨਾਂ ਨੇ, ਚਰਖੇ ਦੀ ਕੂਕ।
ਜੀ। ਠੀਕ ਹੈ। ਠੀਕ ਹੈ।
ਫਿਰ ਉਹਨਾਂ ਕੋਲ ਮੈਂ ਕਾਫੀ ਟਾਈਮ ਕੰਪਨੀ ਦੇ ਵਿੱਚ ਕੰਮ ਕੁੰਮ ਵੀ ਕਰਦਾ ਰਿਹਾ।
ਹੂੰ।
ਉਸ ਤੋਂ ਬਾਅਦ ਕੀ ਹੋਇਆ, ਕੰਪਨੀ ਕਲਾਕਾਰ ਨਹੀਂ ਚੱਲੇ, ਫੇਲ ਹੋ ਗਈ।
ਹੂੰ।
ਫਿਰ ਮੈਨੂੰ ਕਹਿੰਦੇ ਬਈ ਕੋਈ ਗੱਲ ਨਹੀਂ, ਕਹਿੰਦੇ ਵੀ ਤੂੰ ਆਪਾਂ ਉਹਨੇ ਮਸ਼ੀਨਾਂ ਮਸ਼ੂਨਾਂ ਵੇਚਤੀਆਂ।
ਹੂੰ।
ਕਹਿੰਦੇ ਵੀ ਆਪਾਂ ਇਸ ਤਰ੍ਹਾਂ ਕਰਦੇ ਹਾਂ, ਕੋਈ ਨਹੀਂ, ਵੀ ਤੇਰੇ ਨਾਲ ਮੈਂ ਵਾਅਦਾ ਕੀਤਾ, ਮੈਂ ਕਰੂੰਗਾ ਤੇਰੀ ਕੈਸਟ। ਚਲੋ ਉਹਨਾਂ ਨੇ ਪਤਾ ਨਹੀਂ ਕਿੱਥੋਂ ਪੈਸੇ ਲੈ ਕੇ ਆਏ, ਡੇਟ ਲਿਆਏ ਸੁਰਿੰਦਰ ਬਚਨ ਜੀ ਕੋਲੋਂ, ਚੰਡੀਗੜ੍ਹ ਉਦੋਂ ਰਿਕਾਰਡਿੰਗ ਹੁੰਦੀ ਸੀ, ਸਟੂਡੀਓ ਚੰਡੀਗੜ੍ਹ ਹੁੰਦਾ ਸੀ ਜੀ।
ਠੀਕ ਹੈ।
ਅਤੇ ਇੱਥੇ ਵੀ ਸੀਗੇ, ਉੱਥੇ ਸਟੂਡੀਓ ਸੀਗੇ ਦੋ। ਚਲੋ ਜਦੋਂ ਡੇਟ ਲਿਆਏ, ਮੈਨੂੰ ਕਹਿੰਦੇ ਵੀ ਤੂੰ ਤਿਆਰੀ ਕਰ ਗੀਤਾਂ ਦੀ।
ਹੂੰ।
ਮੈਂ ਤਿਆਰੀ ਤਾਂ ਪਹਿਲਾਂ ਵੀ ਸੀਗੀ ਮੇਰੀ ਗੀਤਾਂ ਦੀ, ਮੈਂ ਫਿਰ ਹੋਰ ਸ਼ੁਰੂ ਕਰਤੀ ਤਿਆਰੀ। ਮੈਂ ਉੱਥੇ ਕੰਪਨੀ 'ਚ ਹੀ ਕਰਦਾ ਰਿਹਾ। ਕਰਦੇ ਕਰਦੇ ਜੀ ਅਸੀਂ ਫਿਰ ਉੱਥੇ ਚੰਡੀਗੜ੍ਹ ਪਹੁੰਚ ਗਏ। ਚੰਡੀਗੜ੍ਹ ਜਦੋਂ ਗਏ ਅਸੀਂ ਉੱਥੇ ਸੁਰਿੰਦਰ ਬਚਨ ਜੀ ਜੀ ਕੋਲ, ਉਹਨਾਂ ਨੇ ਸਾਨੂੰ ਮੈਨੂੰ ਸੁਣਿਆ, ਸੁਣ ਕੇ ਕਹਿੰਦੇ ਵੀ ਠੀਕ ਆ, ਕਹਿੰਦੇ ਵੀ ਹੈਗੀ ਗੱਲਬਾਤ ਕੋਈ ਨਹੀਂ, ਕਹਿੰਦੇ ਵੀ ਕਰ ਰਹੇ ਰਿਕਾਰਡਿੰਗ।
ਹੂੰ।
ਚਲੋ ਮੈਂ ਸਟੂਡੀਓ 'ਚ ਰਿਕਾਰਡਿੰਗ ਕਰ ਰਿਹਾ ਸੀਗਾ। ਉਹ ਤੋਂ ਕਰਦੇ ਕਰਦੇ ਅਸੀਂ ਗਾਉਂਦੇ, ਮੈਂ ਸਟੂਡੀਓ 'ਚ ਗਾ ਰਿਹਾ, ਉੱਧਰੋਂ ਕੈਟਰਿੰਗ ਕੰਪਨੀ ਵਾਲੇ ਵੀ ਆ ਗਏ।
ਅੱਛਾ।
ਹਾਂ, ਉਹ ਕਹਿੰਦੇ ਵੀ ਸਾਨੂੰ ਮਾਸਟਰ ਦੇ ਦਿਓ।
ਹੂੰ।
ਇੰਦਰ ਭਾਜੀ ਕਹਿੰਦੇ ਵੀ ਨਹੀਂ, ਕਹਿੰਦੇ ਅਸੀਂ ਅਸੀਂ ਪੰਜਾਬ ਹੀ ਦੇਣਾ ਜਾ ਕੇ, ਬਈ ਬੈਰੀਟੋਨ ਨਾਲ ਗੱਲ ਹੋ ਗਈ ਸਾਡੀ। ਚਲੋ ਮੈਂ ਮੈਂ ਕਿਹਾ ਜੀ ਚਲੋ ਕੋਈ ਨਹੀਂ, ਠੀਕ ਆ। ਫਿਰ ਇਹਨਾਂ ਦੇ ਸੁਰਿੰਦਰ ਬਚਨ ਨਾਲ ਕੋਈ ਬਾਹਰ ਗੱਲ ਹੋਈ, ਕਹਿੰਦੇ ਬਈ ਵੀ ਐਗਰੀਮੈਂਟ ਕਰ ਲਾ ਵੀ ਬੰਦੇ ਨੇ ਚੱਲ ਜਾਣਾ।
ਓਕੇ।
ਚਲੋ ਮੈਨੂੰ ਤਾਂ ਹੈ ਨਹੀਂ ਸੀ, ਮੈਂ ਕਿਹਾ ਚਲੋ ਮੇਰਾ ਗਰੀਬ ਬੰਦੇ ਦਾ। ਹਾਂਜੀ ਚੱਲ
ਨਹੀਂ, ਇਹ ਗਾਉਂਦੇ ਗਾਉਂਦੇ ਫਿਰ ਜਿਹੜਾ ਤੁਸੀਂ ਚੜ੍ਹਾਈ ਕਰਦੇ ਗਏ ਤੇ ਫਿਰ ਇਹ ਜਿਹੜਾ ਡਰਾਬੈਕ ਆਇਆ, ਇਹ ਕਿੱਦਾਂ ਆਇਆ ਥੱਲੇ ਨੂੰ?
ਹਾਂਜੀ। ਇਹ ਜਦੋਂ ਆਇਆ ਜੀ, ਮੈਂ ਤੁਹਾਨੂੰ ਦੱਸਦਾ, ਮੈਂ ਦੋ ਤਿੰਨ ਟੇਪਾਂ ਕੱਢੀਆਂ ਸੀ ਅਸੀਂ।
ਹੂੰ ਹੂੰ।
ਅਸੀਂ ਪਿੰਦਰ ਭਾਜੀ ਤੋਂ, ਇਹ ਕਹਿੰਦੇ ਵੀ ਮੈਂ ਹੁਣ ਜਾਣਾ ਬਾਹਰ।
ਹੂੰ।
ਪੰਜ ਸਾਲ ਤਾਂ ਪਹਿਲਾਂ ਮੇਰਾ ਐਗਰੀਮੈਂਟ ਹੀ ਕਰ ਲਿਆ ਸੀ ਇਹਨਾਂ ਨੇ।
ਹੂੰ।
ਮੈਂ ਕਿਹਾ ਜੀ ਕੋਈ ਨਹੀਂ ਕਰ ਲਓ, ਵੀ ਤੁਸੀਂ ਮੇਰੇ 'ਤੇ ਪੈਸੇ ਲਾਏ ਨੇ, ਬਈ ਮੈਂ ਹੁਣ ਤੁ ਤੁਹਾਡੇ ਹੀ ਹਾਂ, ਵੀ ਜਿਵੇਂ ਮਰਜ਼ੀ ਕਰ ਲਓ।
ਹੂੰ।
ਕਹਿੰਦੇ ਬਈ, ਕਹਿੰਦੇ ਪੰਜ ਸਾਲ ਦਾ ਕਰੂੰਗਾ ਐਗਰੀਮੈਂਟ। ਮੈਂ ਕਿਹਾ ਜੀ ਕੋਈ ਨਹੀਂ। ਮੈਨੂੰ ਲੈ ਗਏ, ਫਿਰ ਐਗਰੀਮੈਂਟ ਕਰ ਲਿਆ ਜੀ ਅਸੀਂ। ਉੱਥੋਂ ਫਿਰ ਪੈਸੇ ਲਾ ਕੇ ਮੇਰੇ ਮਾਸਟਰ ਕਰਕੇ ਵੇਚਦੇ ਰਹੇ ਨੇ।
ਤੇ ਉਸ ਵਿਚਕਾਰ ਇਹਨਾਂ ਨੇ ਕਿਹੜੀਆਂ ਕਿਹੜੀਆਂ ਕੈਸਟਾਂ ਕੱਢੀਆਂ ਤੁਹਾਡੀਆਂ?
ਮੇਰੀਆਂ ਇੱਕ ਕਾਲਜ ਦੇ ਦਿਨ ਪਹਿਲੀ ਸੀਗੀ, ਫਿਰ ਦਿਲ ਟੁਕੜੇ ਟੁਕੜੇ ਸੀ ਟੀ ਸੀ ਕੰਪਨੀ 'ਚ।
ਹੂੰ। ਹੂੰ। ਅੱਛਾ।
ਦੋ ਕੈਸਟਾਂ ਤਾਂ ਉਹਦੇ 'ਚ ਹੀ ਆਈਆਂ ਜੀ, ਦਿਲ ਟੁਕੜੇ ਟੁਕੜੇ, ਖੇਡ ਨਸੀਬਾਂ ਦੇ, ਫਿਰ ਅਸੀਂ ਉਮੀਦਾਂ ਵਾਲੇ ਮਣਕੇ,
ਹੂੰ। ਹੂੰ। ਹੂੰ।
ਉੱਥੇ ਐਗਰੀਮੈਂਟ ਸਾਡਾ ਹੋਰ ਕਿਸੇ ਕੰਪਨੀ ਨਾਲ ਹੋ ਗਿਆ ਸੀਗਾ ਜੀ।
ਅੱਛਾ।
ਉੱਧਰਲੀ ਕੰਪਨੀ ਸੀ ਕੋਈ, ਜੌਲੀ ਜੌਲੀ ਸੀਗੀ ਜੀ।
ਹੂੰ
ਉੱਥੇ ਮੇਰੀਆਂ ਤਿੰਨ ਕਿਸ਼ਤਾਂ ਦਾ ਸੀ, ਤਿੰਨ ਕੁ ਲੱਖ ਰੁਪਈਆ ਉਹਨਾਂ ਨੇ ਭਿੰਦਰ ਭਾਜੀ ਨੇ ਲੈ ਲਿਆ ਸੀ।
ਹੂੰ
ਉਹ ਕਹਿੰਦੇ ਵੀ ਇੰਨੇ 'ਚ ਅਸੀਂ ਮੈਨੂੰ ਵੇਚਿਆ ਉਹਨਾਂ ਨੇ ਉੱਥੇ। ਫਿਰ ਮੈਨੂੰ ਕਹਿੰਦੇ ਤੂੰ ਕੋਈ ਗੱਲ ਨਹੀਂ ਵੀ ਚਲਾਈ ਚੱਲ ਕੰਮ ਵੀ। ਜੇ ਉਹ ਚਲੇ ਗਏ ਬਾਹਰ, ਫਿਰ ਬਾਹਰ ਜਾਣ ਕਰਕੇ ਫਿਰ ਮੈਂ ਫਿਰ ਮੈਂ ਜਰਨੈਲ ਘੁਮਾਣ ਜੀ ਕੋਲ ਚਲੇ ਗਿਆ।
ਹੂੰ
ਜਰਨੈਲ ਘੁਮਾਣ ਕਹਿੰਦਾ ਚਲੋ ਮੈਂ ਕਰ ਲੈਂਦਾ। ਮੈਨੂੰ ਵੀਹ ਕੁ ਹਜ਼ਾਰ ਰੁਪਈਆ ਉਹਨਾਂ ਨੇ ਦਿੱਤਾ। ਸ਼੍ਰੀਮਾਨ ਆਸ਼ਕ ਕੈਸਟ ਸੀ ਮੇਰੀ। ਉਸ ਤੋਂ ਬਾਅਦ ਕੀ ਹੋਇਆ, ਉਹ ਬਾਹਰ ਚਲੇ ਗਏ, ਫਿਰ ਮੈਂ ਰਹਿ ਗਿਆ ਇਕੱਲਾ।
ਹੂੰ
ਦੋ ਦੋ ਹੀ ਹੁੰਦੇ ਆ ਜੀ। ਮੇਰੀ ਬਹੁਤ ਸਪੋਰਟ ਕਰਦੇ ਸੀ ਉਹ। ਉਹਨਾਂ ਦੀ ਬਾਹਰ ਜਾ ਕੇ ਹੋ ਗਈ ਡੈਥ।
ਹੂੰ
ਉਸ ਤੋਂ ਬਾਅਦ ਫਿਰ ਕੋਈ ਜੁਗਾੜ ਨਹੀਂ ਬਣਿਆ। ਫਿਰ ਮੈਂ ਜੱਸੋਵਾਲ ਸਾਹਿਬ ਕੋਲ ਵੀ ਜਾਣ ਲੱਗ ਗਿਆ।
ਹੂੰ ਹੂੰ ਅੱਛਾ, ਇਹ ਜੱਸੋਵਾਲ ਜਾਣ ਤੋਂ ਪਹਿਲਾਂ ਦੀਆਂ ਗੱਲਾਂ ਨੇ।
ਹਾਂਜੀ ਹਾਂ ਜੀ। ਫਿਰ ਮੈਂ ਜੱਸੋਵਾਲ ਸਾਹਿਬ ਕੋਲ ਜਦੋਂ ਗਿਆ, ਉਹ ਕਹਿੰਦੇ ਵੀ ਕਾਕਾ ਵੀ ਤੇਰੀਆਂ ਕਿਸ਼ਤਾਂ ਵੀ ਵਧੀਆ ਠੀਕ ਨੇ, ਵੀ ਚੱਲ ਤੂੰ ਆ ਜਾ ਕਰ, ਤੈਨੂੰ ਮੈਂ ਮੇਲਿਆਂ 'ਚ ਲੈ ਜਾਇਆ ਕਰੂੰਗਾ।
ਹਾਂ ਹਾਂ। ਹੂੰ ਹੂੰ ਹੂੰ
ਕਿਉਂ ਮੇਲਿਆਂ 'ਚ ਜਾਂਦੇ ਸੀ ਉਹ, ਮੇਲੇ ਲਵਾਉਂਦੇ ਸੀ।
ਹੂੰ
ਮੈਂ ਕਿਹਾ ਜੀ ਚਲੋ, ਮੈਂ ਉਹਨਾਂ ਦੇ ਨਾਲ ਜਾਂਦਾ ਰਿਹਾ।
ਹੂੰ
ਹੌਲੀ ਹੌਲੀ ਫਿਰ ਮਾੜਾ ਮੋਟਾ ਜਾਣੀ ਰੋਟੀ ਪਾਣੀ ਦਾ ਕੰਮ ਚੱਲ ਪਿਆ ਸੀ ਜੀ। ਉਸ ਤੋਂ ਬਾਅਦ ਫਿਰ ਕੀ ਹੋਇਆ ਕੈਸਟਾਂ ਦਾ, ਫਿਰ ਕੀ ਹੋਣਾ ਸੀ, ਨਾ ਤਾਂ ਮੇਰੇ ਕੋਲ ਕੋਈ ਪੈਸਾ ਸੀਗਾ ਜੀ।
ਹੂੰ। ਨਹੀਂ, ਜਿਹੜਾ ਉਹ ਤੁਹਾਡੇ ਐਗਰੀਮੈਂਟ ਦੇ ਨਾਲ ਜਿਹੜਾ ਪੈਸਾ ਸੀਗਾ, ਉਹ ਉਹਨਾਂ ਨੇ ਤੁਹਾਨੂੰ ਦਿੱਤਾ ਨਹੀਂ ਕੁਛ?
ਨਹੀਂ, ਮੈਨੂੰ ਨਹੀਂ ਦਿੱਤਾ ਜੀ,
ਹਾਂ, ਉਹ ਐਗਰੀਮੈਂਟਾਂ ਦੇ ਵਿੱਚ ਹੀ ਚਲਾ ਗਿਆ ਸਾਰਾ, ਉਹ ਆਪਣੇ ਆਪ ਹੀ ਲੈ ਗਏ।
ਉਹ ਵਿੱਚ ਹੀ ਚਲੇ ਗਏ ਜੀ। ਹਾਂ, ਜੇ ਮੈਨੂੰ ਦੇ ਦਿੰਦੇ ਨਾ ਫਿਰ, ਹਾਂ ਫਿਰ ਉਹੀ ਤੋਂ ਉਹੀ ਮਾਰ ਪੈ ਗਈ ਮੈਨੂੰ ਅਸਲੀ।
ਤੇ ਅਸਲੀ ਮਾਰ ਤਾਂ ਉਹੀ ਪਈ ਨਾ। ਹਾਂ ਹਾਂ ਹਾਂ
ਜੇ ਉਹ ਮੈਨੂੰ ਥੋੜ੍ਹੇ ਵਾਲੀ ਲੱਖ ਕੁ ਰੁਪਈਆ ਵੀ ਦੇ ਦਿੰਦੇ ਨਾ, ਉਹਦੇ ਨਾਲ ਮੇਰਾ ਕੰਮ ਚੱਲੀ ਜਾਣਾ ਸੀ।
ਹਾਂ ਹਾਂ। ਹੂੰ ਹੂੰ ਜਾਂਦੇ ਉਹ ਉੱਧਰੋਂ ਕੁਛ ਨਹੀਂ ਮਿਲਿਆ, ਉੱਧਰੋਂ ਆਪਣੇ ਪੈਸੇ ਕਮਾ ਗਏ ਤੇ ਤੁਹਾਡੇ ਪੱਲੇ ਕੁਛ ਨਹੀਂ ਰਿਹਾ।
ਨਾ ਕੁਛ ਨਹੀਂ ਜੀ ਮਿਲਿਆ ਕਮਾ। ਹਾਂਜੀ, ਫਿਰ ਪ੍ਰੋਗਰਾਮ ਵਿੱਚੋਂ ਵੀ ਲੈਂਦੇ ਸੀ ਪੈਸੇ ਮੈਥੋਂ ਅੱਧੇ, ਐਗਰੀਮੈਂਟਾਂ ਦੇ ਪ੍ਰੋਗਰਾਮ ਦਾ ਵੀ ਸੀ ਵਿੱਚ।
ਹੂੰ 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 ਹੂੰ। ਅੱਛਾ, ਉਹਨਾਂ ਦਾ ਵੀ ਜਿਹੜਾ ਪੈਸਾ ਲੈਂਦੇ ਸੀ ਉਹ ਵੀ ਉਹ ਆਪ ਹੀ ਲੈਂਦੇ ਸੀਗੇ, ਜਿਹੜੇ ਪ੍ਰੋਗਰਾਮਾਂ ਦਾ ਪੈਸਾ ਸੀ ਉਹਦੇ ਵਿੱਚੋਂ ਤੁਹਾਨੂੰ ਕੁਝ ਨਹੀਂ?
ਹਾਂਜੀ ਹਾਂਜੀ ਹੂੰ ਉਹ 'ਚੋਂ ਅੱਧੇ ਪੈਸੇ ਦਿੰਦੇ ਸੀ ਮੈਨੂੰ।
ਅੱਛਾ, ਤੁਹਾਡੇ ਕਿਹੜੇ ਕਿਹੜੇ ਗੀਤ ਮਸ਼ਹੂ ਮਸ਼ਹੂਰ ਹੋਏ?
ਹਾਂ, ਮੇਰਾ ਪਹਿਲਾ ਗੀਤ ਸੀ ਤੂੰ ਬੈਠਾ ਵਿੱਚ ਪਰਦੇਸ ਵੇ, ਮੇਰੀ ਕੋਈ ਨਹੀਂ ਚੱਲਦੀ ਪੇਸ਼ ਵੇ, ਤੂੰ ਇੱਥੇ ਆ ਕੇ ਵੇਖ ਵੇ ਗੱਲਾਂ ਚੱਲਣ ਪਿਆਰ ਦੀਆਂ, ਤੀਆਂ ਵਿੱਚ ਸੱਜਣਾ ਮੈਨੂੰ ਕੁੜੀਆਂ ਤਾਨੇ ਮਾਰਦੀਆਂ।
ਅੱਛਾ। ਹੂੰ ਹੂੰ ਹੂੰ। ਕੋਈ ਸਾਨੂੰ ਗੁਣਗੁਣਾ ਕੇ ਸੁਣਾ ਦਿਓ ਜੀ।
ਅੱਛਾ ਜੀ, ਜ਼ਰੂਰ ਹੋ ਤੂੰ ਬੈਠਾ ਵਿੱਚ ਪਰਦੇਸ ਵੇ, ਮੇਰੀ ਕੋਈ ਨਹੀਂ ਚੱਲਦੀ ਪੇਸ਼ ਵੇ, ਤੂੰ ਇੱਥੇ ਆ ਕੇ ਵੇਖ ਵੇ ਗੱਲਾਂ ਚੱਲਣ ਪਿਆਰ ਦੀਆਂ, ਤੀਆਂ ਵਿੱਚ ਤੀਆਂ ਵਿੱਚ ਤੀਆਂ ਵਿੱਚ ਸੱਜਣਾ ਮੈਨੂੰ ਕੁੜੀਆਂ ਤਾਨੇ ਮਾਰਦੀਆਂ, ਤੀਆਂ ਵਿੱਚ ਸੱਜਣਾ ਮੈਨੂੰ ਕੁੜੀਆਂ ਤਾਨੇ ਮਾਰਦੀਆਂ।
ਹੂੰ ਜੀ। ਤੇ ਇੱਕ ਕਾਲਜ ਦੇ ਦਿਨ ਵੀ ਮੈਂ ਸੁਣ ਰਿਹਾ ਸੀਗਾ ਅੱਜ ਕੈਸਟ ਤੁਹਾਡੀ, ਉਹਦੇ ਵਿੱਚ ਵੀ ਜਿਹੜਾ ਗੀਤ ਸੀਗਾ ਕਾਲਜ ਦੇ ਦਿਨ, ਉਹ ਵੀ ਸਾਨੂੰ ਥੋੜ੍ਹਾ ਸਾ।
ਇਹ ਟਾਈਟਲ ਇਹ ਸੀ ਕਾਲਜ ਦੇ, ਹਾਂਜੀ ਉਹ ਟਾਈਟਲ ਸੀ ਕਾਲਜ ਦੇ, ਹਾਂਜੀ ਉਹ ਸੀਗਾ ਜੀ।
ਹਾਂ ਹਾਂ ਹਾਂ, ਹਾਂਜੀ ਹਾਂ। ਤੇ
ਉਦੋਂ ਕਾਲਜ ਦੇ ਬਹੁਤ ਚੱਲਦੇ ਸੀ ਜੀ ਗਾਣੇ।
ਹਾਂ।
ਹਾਂ ਉਹ ਸੀਗਾ ਜੀ।
ਹੋਇਆ ਕਾਲਜ 'ਚ ਪਿਆਰ, ਜੁੜੀ ਤੇਰੇ ਨਾਲ ਤਾਰ, ਤੈਨੂੰ ਕਿਹੜੇ ਮੈਂ ਪਤੇ ਤੇ ਚਿੱਠੀ ਪਾਵਾਂ, ਨੀ ਕਾਲਜ ਦੇ ਦਿਨ ਸੋਹਣੀਏ, ਦੱਸ ਦਿਲ ਵਿੱਚੋਂ ਕਿਵੇਂ ਮੈਂ ਭੁਲਾਵਾਂ, ਨੀ ਕਾਲਜ ਦੇ ਦਿਨ ਸੋਹਣੀਏ।
ਵਾਹ। ਤੇ ਹੁਣ ਜਿਹੜਾ ਤੁਹਾਡਾ ਰੋਜੀ ਰੋਟੀ ਦਾ ਜਰੀਆ ਕੀ ਹੈ?
ਮੇਰਾ ਜੀ ਮੈਂ ਵਿੱਚ ਡਰਾਈਵਰੀ ਵੀ ਕਰੀ ਜਾਂਦਾ ਜੀ, ਗੱਡੀਆਂ ਚਲਾ ਲੈਂਦਾ।
ਹੂੰ। ਜੀ।
ਉਹ ਵੀ ਜੱਸਲ ਸਾਹਿਬ ਨੇ ਮੈਨੂੰ ਉਦੋਂ ਪੈਸੇ ਦੇ ਕੇ ਉਹ ਗੱਡੀ 'ਤੇ ਜਿਹੜੀਆਂ ਸਿਖਾਉਂਦੇ ਹੁੰਦੇ ਆ ਡਰਾਈਵਰੀ, ਉਹ 'ਤੇ ਸਿਖਾਤੀ ਸੀ, ਮੇਰਾ ਲਾਇਸੈਂਸ ਵੀ ਬਣਵਾਤਾ ਸੀ ਉਹਨਾਂ ਨੇ, ਜੱਸਲ ਸਾਹਿਬ ਨੇ।
ਹੂੰ ਹੂੰ। ਅੱਛਾ। ਹੂੰ ਹੂੰ। ਹੂੰ।
ਫਿਰ ਉਸ ਕਰਕੇ ਮੇਰਾ ਇੱਧਰ ਉੱਧਰ ਮੈਂ ਡਰਾਈਵਰੀ ਵੀ ਨਾਲ ਕਰ ਲੈਂਦਾ, ਜੇ ਕੋਈ ਪ੍ਰੋਗਰਾਮ ਆ ਗਿਆ ਮਾੜਾ ਮੋਟਾ ਪ੍ਰੋਗਰਾਮ ਵੀ ਲਾ ਲੈਂਦਾ।
ਹੂੰ। ਅੱਛਾ, ਪ੍ਰੋਗਰਾਮ ਵੀ ਚੱਲ ਰਿਹਾ, ਅਖਾੜੇ ਵਗੈਰਾ ਚੱਲਦੇ ਆ ਮਾੜੇ ਮੋਟੇ?
ਹਾਂ ਜੀ, ਮਾੜਾ ਮੋਟਾ ਮੇਲਿਆਂ 'ਚ ਹੋਰ ਉੱਧਰ ਉੱਧਰ ਮਾੜਾ ਮੋਟਾ ਲਾਇਆ ਹੋਣਾ ਜੀ ਕੋਈ।
ਹੂੰ ਹੂੰ ਹੂੰ। ਹੂੰ।
ਹਾਂਜੀ।
ਤੇ ਰਿਹਾਇਸ਼ ਤੁਹਾਡੀ ਹੁਣ ਇੱਧਰ ਕਿੱਥੇ ਰਹਿੰਦੇ ਹੋ ਤੁਸੀਂ?
ਰਿਹਾਇਸ਼ ਮੇਰੀ ਹੁਣ ਪਿੰਡ ਹੀ ਹੈ ਜੀ, ਧਾਂਦਰੇ।
ਧਾਂਦਰੇ।
ਹਾਂਜੀ।
ਤੁਹਾਡਾ ਪਿੰਡ ਵੀ ਧਾਂਦਰਾ ਹੀ ਹੈ?
ਹਾਂਜੀ, ਧਾਂਦਰਾ ਪਿੰਡ ਹੈ ਜੀ ਮੇਰਾ।
ਜੀ।
ਹਾਂਜੀ।
ਤੇ ਹੋਰ ਕੋਈ ਸਾਨੂੰ ਸੁਣਾਉਣਾ ਚਾਹੋ, ਇੱਕ ਅੱਧਾ ਗੀਤ ਕੋਈ ਥੋੜ੍ਹਾ ਜਿਹਾ ਵਧੀਆ ਸੁਣਾਓ ਸਾਨੂੰ, ਕਿਉਂਕਿ
ਹਾਂਜੀ, ਨਾ ਹੁਕਮ ਕਰੋ ਜੀ। ਇੱਕ ਵਾਰ ਅਸੀਂ ਜੀ ਉਹ ਨਸ਼ਿਆਂ ਦੇ ਬਰਖਲਾਫ ਕਿਸ਼ਤ ਆਈ ਸੀ, ਜੱਸਲ ਸਾਹਿਬ ਨੇ ਕੱਢੀ ਸੀ।
ਹਾਂ। ਹੂੰ ਹੂੰ।
ਉਹ ਸਾਰੀਆਂ ਕਿਸ਼ਤ ਉਹ ਨਸ਼ਿਆਂ ਦੇ ਬਰਖਲਾਫ ਸੀ ਫਾਈਨ ਟਾਊਨ ਕੰਪਨੀ 'ਚ।
ਜੀ।
ਹਾਂਜੀ, ਉਹ ਡਿਊਟ ਵੀ ਸੀਗੇ, ਡਿਊਟੀ ਸੀਗੇ ਮੇਰੇ ਉਹ ਸੁਖਵਿੰਦਰ ਗਰੇਵਾਲ ਸਾਡੇ ਸੀਗੇ ਜਲੰਧਰ ਤੋਂ।
ਹੂੰ ਹੂੰ। ਹੂੰ ਹੂੰ।
ਹਾਂਜੀ, ਉਹਨਾਂ ਨਾਲ ਕਰਾਈ ਸੀ ਉਹਨਾਂ ਨੇ।
ਹੂੰ ਹੂੰ।
ਲਓ ਉਹਨਾਂ 'ਚ ਮੈਂ ਤੁਹਾਨੂੰ ਇੱਕ ਗੀਤ ਸੁਣਾਉਣਾ। ਹੋ ਨਸ਼ਿਆਂ ਦਾ ਕੌਣ ਖਾਵੇ ਸੋਹਣੇ ਇਹ ਪੰਜਾਬ ਨੂੰ, ਲੱਗ ਗਈ ਨਜ਼ਰ ਪੰਜਾਂ ਪਾਣੀਆਂ ਦੇ ਆਬ ਨੂੰ। ਨਸ਼ਿਆਂ ਦਾ ਕੌਣ ਖਾਵੇ ਸੋਹਣੇ ਇਹ ਪੰਜਾਬ ਨੂੰ, ਲੱਗ ਗਈ ਨਜ਼ਰ ਪੰਜਾਂ ਪਾਣੀਆਂ ਦੇ ਆਬ ਨੂੰ। ਹੁਣ ਵਿਕੇ ਪਏ ਹੱਡ, ਫਾਹਾ ਦਿੱਤਾ ਸਾਡਾ ਵੱਢ,
ਹੂੰ।
ਹੋ ਦਾਰੂ ਦੱਪਿਆਂ ਦੀ ਕਾਲੀ ਬੋਲੀ ਰੁੱਤ ਨੇ, ਬੇਰਾਂ ਵਾਂਗੂ ਝੜਦੇ ਬਗਾਨੇ ਪੁੱਤ ਨੇ, ਬੇਰਾਂ ਵਾਂਗੂ ਝੜਦੇ ਬਗਾਨੇ ਪੁੱਤ ਨੇ।
ਤੇ ਦੋਸਤੋ, ਇਹ ਸੀ ਕੁਲਜੀਤ ਮਣੀ ਜੀ। ਤੇ ਜੇ ਤੁਸੀਂ ਵੀ ਕੋਈ ਇਹਨਾਂ ਦੀ ਮਦਦ ਕਰ ਸਕਦੇ ਹੋ ਜਾਂ ਕੋਈ ਕਿਸੇ ਨੇ ਅਖਾੜਾ ਵਗੈਰਾ ਜਾਂ ਸੱਭਿਆਚਾਰ ਪ੍ਰੋ- ਪ੍ਰੋਗਰਾਮ ਵਗੈਰਾ ਕਰਵਾਉਣੇ ਨੇ, ਤਾਂ ਅਸੀਂ ਤੁਹਾਡਾ ਇਹਨਾਂ ਦਾ ਨੰਬਰ ਸਕਰੀਨ 'ਤੇ ਪਾਵਾਂਗੇ ਅਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਨਾਲ ਕੋਈ ਪ੍ਰੋਗਰਾਮ ਵਗੈਰਾ ਕਰ ਸਕਦੇ ਹੋ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।